ਮੈਨੂੰ ਚੰਗੀ ਤਰ੍ਹਾਂ ਯਾਦ ਹੈ ਪਿਛਲੇ ਸਾਲ ਜਦ ਇੱਕ ਮੁ슬ਮ ਵਿਦਵਾਨ ਦਾਸ ਦੇ ਨਾਲ ਸੀ ਟ੍ਰਾਂਟੋਚ ਉਹ ਹੈਰਾਨ ਹੋਇਆ ਕਿਉਂਕਿ ਉਹ ਸਵੇਰੇ ਸਿਰਫ ਉਦੂ ਕਰਦਾ ਸੀ ਹੱਥ ਮੋਂ ਧੋਂਦਾ ਸੀ ਤੇ ਨਮਾਜ਼ ਪੜ੍ਹ ਲੈਂਦਾ ਸੀ ਮੈਨੂੰ ਕਹਿਣ ਵੀ ਲੱਗਾ ਮੈਂ ਤੁਹਾਡੇ ਕਮਰੇ 'ਚ ਨਮਾਜ਼ ਪੜ੍ਹਨਾ ਤੁਹਾਨੂੰ ਇਤਰਾਜ਼ ਤੇ ਨਹੀਂ ਮੈਂ ਕੋਈ ਇਤਰਾਜ਼ ਕਰਦਾ ਤੋ ਰਬਦਾ ਨਾਲ ਲੈਣ ਲੈ ਗੈਨੀ ਬਲਵੰਦਰ ਸਿੰਘ ਜੀ ਵੀ ਉਹਨਾਂ ਦੇ ਨਾਲ ਸੰਗ ਇੱਕ ਦੋ ਸੱਜਣ ਹੋਰ ਵੀ ਦਾਸ ਦੇ ਨਾਲ ਸੰਗ ਅਸੀਂ ਛੇ ਰੇ ਦੋ ਤਿੰਨ ਕਮਰੇ ਨਾਲ ਨਾਲ ਪਰ ਉਹ ਮੇਰੇ ਕਮਰੇ ਸੀ ਉੱਥੇ ਹੀ ਮੈਨੂੰ ਕਹਿਣ ਲੱਗਾ ਰੋਜ਼ ਇਸ਼ਨਾਨ ਕਰਦੇ ਹੋ ਮੈਂ ਕਿਹਾ ਸਾਰਾ ਸਿੱਖ ਜਗਤ ਭਾਰਤੀ ਪੁਰਾਣੀ ਤਹਿਜ਼ੀਬ ਰੋਜ਼ ਇਸ਼ਨਾਨ ਹੱਦ ਹੋ ਗਈ ਕਹਿੰਦਾ ਛਾ ਮੈਂ ਕੱਲ ਵਜ਼ੂ ਦੀ ਥਾਂ ਤੇ ਇਸ਼ਨਾਨ ਕਰਕੇ ਦੇਖਾਂਗਾ ਇੱਕ ਦਿਨ ਉਸਨੇ ਕੀਤਾ ਇਹ ਕੈਨ ਜਾਣੋ ਫਿਰ ਗੈਨੇ ਬਲਵਿੰਦਰ ਸਿੰਘ ਨੂੰ ਕਹਿਣ ਲੱਗਾ ਤੇ ਤੁਹਾਡੇ ਕੋਲੇ ਫालतू ਕਪੜੇ ਹਨ ਤੇ ਮੈਨੂੰ ਵੀ ਦੇ ਮੈਂ ਇਸ਼ਨਾਨ ਕਰਿਆ ਕਰਾਂ ਪਾਉ ਕਛੇਰਾ ਇਤਿਆਦ ਇਹਨਾਂ ਨੇ ਦੇ ਦਿੱਤਾ ਤੇ ਜਦ ਰੋਜ਼ ਇਸ਼ਨਾਨ ਕਰਨ ਲੱਗਾ ਕਹਿਣ ਲੱਗਾ ਗੈਨੇ ਜੀ ਅੱਧਾ ਸਿੱਖਦੇ ਤੁਸੀਂ ਮੈਨੂੰ ਬਣਾ ਦਿੱਤਾ ਇੰਜ ਕਹਿਣ ਲੱਗਾ ਕਹਿੰਦਾ ਬੜਾ ਆਨੰਦ ਆਉਂਦਾ ਹੈ ਤੇ ਇਸ਼ਨਾਨ ਕਰਕੇ ਨਮਾਜ਼ ਪੜੀਏ ਤਾਜ਼ਗੀ ਬੜੀ ਹੈ ਸੁਫਰਤੀ ਬੜੀ ਹੈ ਕਹਿੰਦਾ ਸਾਨੂੰ ਪਹਿਲੀ ਦਫਾ ਪਤਾ ਚੱਲਿਆ ਹੈ ਜਦ ਮੈਨੂੰ ਕਹਿਣ ਲੱਗਾ ਸਾਡੇ ਪੈਗੰਬਰ ਨੇ ਇਸ ਵਕਤ ਕਿਉਂ ਨਹੀਂ ਆਖੇ ਮੈਂ ਕਿਹਾ ਤੁਹਾਡਾ ਪੈਗੰਬਰ ਅਰਬ ਦੇਸ਼ੇ ਚ ਹੋਇਆ ਇੱਕ ਇੱਕ ਬੂੰਦ ਪਾਣੀ ਦੀ ਜਿੱਥੇ ਲੋਕ ਤਰਸਦੇ ਨੇ ਪਾਣੀ ਹੈ ਹੀ ਕੋਈ ਨਹੀਂ ਉੱਥੇ ਪਾਣੀ ਨੂੰ ਬੜਾ ਸੰਭਾਲ ਕੇ ਰੱਖਣਾ ਪੈਂਦਾ ਜਿੱਥੇ ਔਰ ਅੱਜ ਵੀ ਇਤਨਾ ਪਾਣੀ ਨਹੀਂ ਮਰੂਥਲ ਜੋੜਾਂ ਦਾ ਪਾਣੀ ਸਾਲ-ਸਾਲ ਸੰਭਾਲ ਕੇ ਰੱਖਣਾ ਪੈਂਦਾ ਸੀ ਮਸ਼ਕਾਂ ਦੇ ਛੋਰ ਤਰ੍ਹਾਂ-ਤਰ੍ਹਾਂ ਦੇ ਤੌਰ ਤਰੀਕੇ ਤੇ ਮੈਂ ਕਈ ਇਸ਼ਨਾਨ ਕਰਨ ਦੀ ਇਜਾਜ਼ਤ ਦੇ ਦੇਂਦੇ ਤੇ ਪੀਂਦੇ ਕਿੱਥੋਂ ਪਾਣੀ ਇਤਨਾ ਹੈ ਸੀ ਹੈ ਹੀ ਨਹੀਂ ਸੀ ਹੁਣ ਵੀ ਸਮੁੰਦਰ ਦੇ ਪਾਣੀ ਨੂੰ ਸਾਫ਼ ਕਰਕੇ ਵਰਤਦੇ ਨੇ ਜਦਾਬਾਦੀ ਵਧ ਗਈ ਹੈ ਕਹਿੰਦਾ ਗੱਲ ਤੁਹਾਡੀ ਠੀਕ ਹੈ ਮੈਂ ਕਹੀ ਗੱਲ ਹੈ ਔਰ ਕੁਝ ਨਹੀਂ ਹੈ ਮੁਰਦਿਆਂ ਨੂੰ ਦਫ਼ਨ ਕਰਨ ਵਾਸਤੇ ਕਿਹ ਜੰਗਲ ਕਿੱਥੇ ਸਨ ਲੱਕੜਾਂ ਕਿੱਥੇ ਸਨ ਉੱਥੇ ਇਤਨਾ ਜੰਗਲਾਤ ਹੀ ਨਹੀਂ ਸੀ ਚਲੋ ਰੇਤ ਪਰੇ ਕਰੋ ਤੇ ਮੁਰਦੇ ਨੂੰ ਦਬਦੋ ਮਜਬੂਰੀ ਔਰ ਕੀ ਕਰੇ ਵਕਤ ਦੀ ਲੋੜ ਵਕਤ ਦਾ سلسلہ ਜੋ ਤੁਹਾਡੀ ਧਾਰਮਿਕ ਮਸਬੀ ਰਸਮ ਬਣ ਗਈ ਏ ਇਹ ਤੇ ਮਜਬੂਰੀਆਂ ਸਨ ਇਹ ਤੇ ਵਕਤ ਦੀਆਂ ਜੋ ਹੈ ਲੋੜਾਂ ਸਨ ਖੈਰ ਇਸ਼ਨਾਨ ਨੂੰ ਉਸਨੇ تسلیم ਕੀਤਾ ਕਿ ਤਨ ਮਨ ਦੇਤੇ ਅੱਛਾ ਪ੍ਰਭਾਵ ਪੈਂਦਾ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ ਮਨ ਤਨ ਭੈ ਅਰੋਗ ਸਿਮਰਨ ਕਰ